ਸਹਿਜ, ਉੱਠੋ, ਸਕੂਲ ਨਹੀਂ ਜਾਣਾ ਤੁਸੀਂ? ਸਹਿਜ, ਉੱਠੋ, ਤੁਸੀਂ ਸਕੂਲ ਨਹੀਂ ਜਾਣਾ? ਸਹਿਜ, ਉੱਠੋ, ਤੁਸੀਂ ਸਕੂਲ ਨਹੀਂ ਜਾਣਾ? ਚਲੋ।
ਕੀ ਹੋ ਗਿਆ ਭੈਣੇ?
ਆ ਵੀਰ ਜੀ ਨੇ ਸਕੂਲ ਜਾਣਾ ਜੀ, ਇਹ ਉੱਠ ਨਹੀਂ ਰਿਹਾ ਜੀ।
ਚੱਲ ਬਈ ਉੱਠ, ਸਕੂਲ ਨੂੰ ਤਿਆਰ ਹੋ, ਚੱਲ।
ਚਲੋ।
ਭੈਣੇ।
ਹਾਂਜੀ।
ਆ ਸਹਿਜ ਨੂੰ ਬੜਾ ਤੁਸੀਂ ਸਖਤੀ ਨਾਲ ਠਾਲ ਰਹੇ ਸੀਗੇ।
ਹਾਂਜੀ ਵੀਰ ਜੀ, ਇਹ ਜੀ ਇੱਕ ਵਾਰ 'ਚ ਗੱਲ ਸੁਣਦਾ ਨਹੀਂ ਰਿਹਾ, ਫਿਰ ਇਹਨੂੰ ਥੋੜਾ ਮਤਲਬ ਗੁੱਸੇ ਨਾਲ ਥੋੜਾ ਕਹਿਣਾ ਪੈਂਦਾ ਜੀ, ਇਸ ਕਰਕੇ ਤਾਂ ਕਰਕੇ ਥੋੜਾ ਸਖਤੀ ਕਰ ਰਹੀ ਸੀ ਜੀ।
ਅਮਨ ਵੀਰੇ, ਤੁਸੀਂ ਵੀ ਆ ਜਾਓ, ਆ ਕੇ ਬੈਠੇ ਆਪਾਂ ਵਿਚਾਰ ਕਰੀਏ।
ਹਾਂਜੀ ਹਾਂਜੀ ਵੀਰ ਜੀ।
ਜਿਵੇਂ ਨਾ ਹੁਣ ਆਪਾਂ ਤੁਸੀਂ ਦੇਖਿਆ ਨਾ, ਇੱਥੇ ਆਏ ਆਪਾਂ ਸਹਿਜ ਨੂੰ ਦੇਖਿਆ ਵੀ ਠਾਲ ਰਹੇ ਸੀਗੇ, ਪਹਿਲਾਂ ਪਿਆਰ ਨਾਲ ਆਵਾਜ਼ ਮਾਰੀ ਹੈ ਨਾ, ਤੇ ਫਿਰ ਉਹਨੇ ਸੁਣੀ ਨਾ, ਫਿਰ ਉਹਨੂੰ ਦੁਬਾਰੇ ਪਿਆਰ ਨਾਲ ਤੁਸੀਂ ਠਾਲਿਆ।
ਹਾਂਜੀ।
ਤੇ ਉਹ ਇਸ ਕਰਕੇ ਆਵਾਜ਼ ਨਹੀਂ ਸੁਣਦਾ ਕਿਉਂਕਿ ਉਹ ਗਹਿਰੀ ਨੀਂਦ ਦੇ ਵਿੱਚ ਗਿਆ ਹੋਇਆ ਸੀਗਾ। ਤੇ ਫਿਰ ਤੀਜੀ ਵਾਰੀ ਜਦੋਂ ਤੁਸੀਂ ਆਏ, ਥੋੜਾ ਜਿਹਾ ਉਹਨੂੰ ਉੱਚੀ ਆਵਾਜ਼ ਮਾਰੀ ਤੇ ਸਖਤੀ ਨਾਲ ਜਿਹੜਾ ਠਾਲਿਆ। ਜਿਵੇਂ ਹੁਣ ਨਾ ਉਹ ਨੀਂਦ ਦੇ ਵਿੱਚੋਂ ਤਾਂ ਉੱਠ ਖੜਿਆ, ਜਦੋਂ ਉੱਠਿਆ ਹਨਾ, ਆਪਾਂ ਕਹਿੰਦੇ ਆ ਵੀ ਇਹ ਜਾਗ ਗਿਆ।
ਬਿਲਕੁਲ।
ਪਰ ਹੁਣ ਜਿਵੇਂ ਉਹ ਸੁੱਤਾ ਸੀਗਾ, ਉਹ ਭਲਾ ਸੌਣੇ ਵਾਲਾ ਕੌਣ ਸੀਗਾ, ਕੀ ਨਾਮ ਸੀ ਉਹਦਾ?
ਸਹਿਜ।
ਉਹ ਤਾਂ ਉਹਦੇ ਸਰੀਰ ਦਾ, ਬਾਡੀ ਦਾ ਨਾਮ ਹੈ ਸਹਿਜ, ਤੁਸੀਂ ਉਹਦੇ ਸਰੀਰ ਦਾ ਨਾਮ ਰੱਖਿਆ ਸਹਿਜ। ਜਿਹੜਾ ਉਹਦੇ ਵਿੱਚ ਸੌਣੇ ਵਾਲਾ ਸੀਗਾ ਉਹ ਕੌਣ ਸੀਗਾ? ਕਿਉਂ ਨਹੀਂ ਪਤਾ ਨਾ?
ਹਾਂਜੀ।
ਜਿਵੇਂ ਹੁਣ ਗੁਰਬਾਣੀ 'ਚ ਸਾਨੂੰ ਸਮਝਾਇਆ ਨਾ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਵੀ ਹੁਣ ਜਿਵੇਂ ਸਹਿਜ ਉਹਦੀ ਆ ਬਾਡੀ ਦਾ ਨਾਮ ਹੈ, ਪਰ ਉਹਦੇ ਵਿੱਚ ਬੋਲਣੇ ਵਾਲਾ, ਉਹਦੇ ਵਿੱਚ ਖਾਣੇ ਵਾਲਾ, ਉਹਦੇ ਵਿੱਚ ਦੇਖਣੇ ਵਾਲਾ, ਉਹਦੇ ਵਿੱਚ ਸੌਣੇ ਵਾਲਾ ਕੌਣ ਹੈ? ਉਹਨੂੰ ਗੁਰਬਾਣੀ ਮਨ ਕਹਿੰਦੀ ਹੈ।
ਹਾਂਜੀ।
ਵੀ ਜਿਹੜਾ ਇਹ ਮਨ ਆ ਨਾ, ਇਹ ਸਰੀਰ ਬਾਡੀ ਨੂੰ ਛੱਡ ਕੇ ਜਾਂਦਾ। ਹੁਣ ਉਹ ਕਿੱਥੇ ਚਲੇ ਗਿਆ, ਇਹ ਗੁਰਬਾਣੀ ਸਾਨੂੰ ਭੇਦ ਦਿੰਦੀ ਹੈ। ਹੁਣ ਆਪਾਂ ਉਹਨੂੰ ਬਾਰ-ਬਾਰ ਬਾਰ-ਬਾਰ ਉਹਨੂੰ ਬੁਲਾਉਂਦੇ ਸੀ, ਉਹ ਜਾਗਦਾ ਨਹੀਂ ਸੀ ਕਿਉਂਕਿ ਉਹ ਨੀਂਦ ਦੇ ਵਿੱਚ ਸੁੱਤਾ ਸੀ। ਹੁਣ ਭਾਵੇਂ ਉਹ ਨੀਂਦ ਦੇ ਵਿੱਚੋਂ ਜਾਗ ਵੀ ਗਿਆ, ਹੁਣ ਸਾਨੂੰ ਗੁਰਬਾਣੀ ਕਹਿੰਦੀ ਹੈ ਵੀ ਜਿਹੜਾ ਜਾਗਿਆ ਉਹ ਤੁਹਾਡਾ ਮਨ ਹੈ। ਕਹਿੰਦੇ ਭਾਵੇਂ ਤੁਸੀਂ ਨੀਂਦ ਦੇ ਵਿੱਚੋਂ ਜਾਗ ਵੀ ਪਏ, ਪਰ ਤੁਸੀਂ ਜਾਗੇ ਹੋਏ ਵੀ ਸੁੱਤੇ ਹੀ ਹੈ।
ਹਾਂਜੀ।
ਹੁਣ ਭਾਵੇਂ ਜੇ ਅਸੀਂ ਨੀਂਦ ਦੇ ਵਿੱਚੋਂ ਉੱਠ ਵੀ ਖੜੇ, ਪਰ ਉੱਠਦੇ ਜਦੋਂ ਅਸੀਂ ਉੱਠੇ ਵੀ ਹਾਂ, ਫਿਰ ਵੀ ਅਸੀਂ ਮਹਾਰਾਜ ਨੇ ਸਾਨੂੰ ਦੱਸਿਆ ਵੀ ਆ ਭਾਵੇਂ ਤੁਸੀਂ ਉੱਠ ਕੇ ਸੰਸਾਰ ਦੇ ਵਿੱਚ ਆ ਵੀ ਗਏ, ਪਰ ਇੱਥੇ ਵੀ ਤੁਸੀਂ ਜਾਗੇ ਨਹੀਂ, ਸੁੱਤੇ ਹੀ ਹੈ। ਹੁਣ ਜਿਹੜਾ ਮਨ ਸੁੱਤਾ ਹੋਇਆ ਹੁੰਦਾ ਉਹਦੀ ਨਿਸ਼ਾਨੀ ਕੀ ਹੈ? ਮਹਾਰਾਜ ਨੇ ਸਾਨੂੰ ਗੁਰਬਾਣੀ ਦੇ ਵਿੱਚ ਦੱਸਿਆ। ਮਹਾਰਾਜ ਕਹਿੰਦੇ ਵੀ ਜਦੋਂ ਮਨ ਨਾਮ ਤੋਂ ਟੁੱਟ ਜਾਏ, ਆਪਣੇ ਮੂਲ ਨੂੰ ਭੁੱਲ ਜਾਏ, ਆਪਣੇ ਮਾਤਾ ਪਿਤਾ ਭਾਵ ਪਰਮਾਤਮਾ ਨੂੰ ਭੁੱਲ ਜਾਏ, ਕਹਿੰਦੇ ਮਨ ਸੁੱਤਾ ਹੈ।
ਹੁਣ ਇਹ ਜਿਹੜਾ ਮਨ ਆ ਨਾ, ਇਹ ਸਾਰੇ ਸੰਸਾਰ ਦਾ ਸੁੱਤਾ ਹੋਇਆ। ਹੁਣ ਜਿਵੇਂ ਗੁਰਬਾਣੀ ਸਾਨੂੰ ਮਹਾਰਾਜ ਨੇ ਕਿਹਾ ਨਾ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰਹਿਣ ਬਿਹਾਣੀ। ਕਹਿੰਦੇ ਵੀ ਤਿੰਨ ਗੁਣ ਮਾਇਆ ਦੇ ਨੇ ਜਿਹਦੇ ਵਿੱਚ ਮਨ ਸੌਂਦਾ, ਰਜੋਗੁਣ, ਤਮੋਗੁਣ ਤੇ ਸਤੋਗੁਣ। ਇਹ ਤਿੰਨ ਗੁਣ ਮਾਇਆ ਦੇ ਨੇ ਜਿਹਦੇ ਵਿੱਚ ਸੰਸਾਰ ਦੇ ਵਿੱਚ ਆ ਕੇ ਮਨ ਜਿਹੜਾ ਇਹਨਾਂ ਦੇ ਵਿੱਚ ਸੌਂ ਜਾਂਦਾ। ਇਹ ਦੋ ਰੂਪ ਮਾਇਆ ਦੇ ਨੇ। ਹੁਣ ਜਦੋਂ ਭਾਵੇਂ ਅਸੀਂ ਜਾਗੇ ਵੀ, ਹੁਣ ਤੁਸੀਂ ਉਹਨੂੰ ਜਗਾ ਵੀ ਦਿਆ, ਆਪਾਂ ਰਾਤ ਨੂੰ ਸੌਂਦੇ ਹਾਂ, ਸਵੇਰੇ ਉੱਠਦੇ ਹਾਂ, ਹਨਾ? ਇਹ ਹੁਣ ਸਾਰੀ ਜੋ ਸਾਨੂੰ ਦਿਖ ਰਹੀ ਹੈ, ਇਹ ਦ੍ਰਿਸ਼ਟਮਾਨ ਮਾਇਆ ਹੈ। ਅਸੀਂ ਸਾਰੀ ਦਿਹਾੜੀ ਇੱਥੇ ਵਿਚਰਦੇ ਹਾਂ ਇਹ ਮਾਇਆ ਦੇ ਵਿੱਚ। ਹੁਣ ਜਦੋਂ ਅਸੀਂ ਆਪਣੇ ਸਰੀਰ ਨੂੰ ਛੱਡ ਕੇ ਰਾਤ ਨੂੰ ਸੌਂਦੇ ਹਾਂ, ਜਿਹਨੂੰ ਸਹਿ 'ਚ ਜਾਣਾ ਕਹਿੰਦੇ ਨੇ, ਉਦੋਂ ਫਿਰ ਇਹ ਮਾਇਆ ਸੂਖਮ ਪੈ ਜਾਂਦੀ ਹੈ
ਜੀ।
ਹੁਣ ਮਨ ਜਿਹੜਾ ਹੈ, ਮਨ ਪਰਮਾਤਮਾ ਨੂੰ ਭੁੱਲ ਗਿਆ, ਮੂਲ ਤੋਂ ਟੁੱਟ ਗਿਆ, ਆਪਣੇ ਮਾਤਾ ਪਿਤਾ ਨੂੰ ਭੁੱਲ ਗਿਆ। ਹੁਣ ਇੱਥੇ ਮਹਾਰਾਜ ਕਹਿੰਦੇ ਨੇ ਵੀ ਮਨ ਸੁੱਤਾ ਪਿਆ। ਹੁਣ ਮਨ ਦਾ ਪ੍ਰਭਾਵ, ਜਿਹੜਾ ਮਾਇਆ ਦਾ ਪ੍ਰਭਾਵ ਹੈ, ਇਹ ਸੁੱਤੇ ਮਨ ਤੇ ਵੀ ਹੈ, ਇਹ ਜਾਗਦੇ ਮਨ ਤੇ ਵੀ ਹੈ। ਹੁਣ ਮਹਾਰਾਜ ਕਹਿੰਦੇ ਭਾਵੇਂ ਤੂੰ ਸੁੱਤਾ ਤਾਂ ਵੀ ਮਾਇਆ ਦਾ ਪ੍ਰਭਾਵ ਹੈ, ਭਾਵੇਂ ਤੂੰ ਸੁੱਤਿਆਂ ਨੀਂਦ ਦੇ ਵਿੱਚੋਂ ਬਾਹਰ ਆਇਆ ਤਾਂ ਵੀ ਮਾਇਆ ਦਾ ਪ੍ਰਭਾਵ ਹੈ। ਹੁਣ ਮਨ ਸੁੱਤਾ ਪਿਆ, ਜਿਹੜਾ ਇਹ ਨਗਰੀ ਦਾ ਰਾਜਾ। ਹੁਣ ਮਨ ਸੁੱਤਾ ਪਿਆ, ਮਨ ਦੇ ਗਿਆਨ ਇੰਦਰੇ ਵੀ ਸੁੱਤੇ ਪਏ ਨੇ। ਹੁਣ ਜਿਵੇਂ ਮਹਾਰਾਜ ਨੇ ਸਾਨੂੰ ਕਿਹਾ ਵੀ ਜਿਹੜੇ ਇਹ ਨੇਤਰ ਨੇ, ਹੁਣ ਇਹਨਾਂ ਨੇਤਰਾਂ ਦੁਆਰਾ ਉਹ ਪਰਮਾਤਮਾ ਨੂੰ ਦੇਖਣਾ ਹੈ। ਹੁਣ ਪਰਮਾਤਮਾ ਨੂੰ ਇਹ ਨੇਤਰਾਂ ਦੁਆਰਾ ਦੇਖਣਾ, ਪਰ ਇਹ ਨੇਤਰ ਸੌਂ ਗਏ। ਹੁਣ ਇਹਨੂੰ ਬਗਾਨਾ ਤਨ ਤੇ ਬਗਾਨਾ ਧਨ ਦਿਖਾਈ ਦੇਣ ਲੱਗ ਪਿਆ ਹੁਣ ਮਹਾਰਾਜ ਨੇ ਉਹ ਵੀ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਜੀ।
ਕਹਿੰਦੇ ਵੀ ਆਹ ਜਿਹੜੇ ਤੇਰੇ ਨੇਤਰ ਨੇ ਨਾ, ਇਹ ਪਰਾਇਆ ਤਨ ਤੇ ਪਰਾਇਆ ਧਨ ਦੇਖ ਰਹੇ ਨੇ, ਪਰ ਸੱਚ ਨੂੰ ਨਹੀਂ ਦੇਖ ਰਹੇ। ਇਹਦਾ ਮਤਲਬ ਸਾਡੇ ਨੇਤਰ ਸੁੱਤੇ ਪਏ ਨੇ।
ਬਿਲਕੁਲ।
ਹੁਣ ਮਹਾਰਾਜ ਕਹਿੰਦੇ ਸਰਵਣ, ਕਹਿੰਦੇ ਵੀ ਜਿਹੜੇ ਕੰਨਾਂ ਦੇ ਨਾਲ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਸੁਣਨਾ ਸੀ, ਜਿਹੜੇ ਨਾਮ ਦੇ ਜ਼ਰੀਏ ਨਾਲ ਸਾਡਾ ਪਰਮਾਤਮਾ ਦੇ ਨਾਲ ਸੰਪਰਕ ਬਣਿਆ ਰਹਿਣਾ ਸੀ, ਕਹਿੰਦੇ ਵੀ ਉਹ ਇਹਨੂੰ ਨਾਮ ਸੁਣਨਾ ਕੰਨਾਂ ਤੋਂ ਬੰਦ ਹੋ ਗਿਆ। ਇਹਨੂੰ ਪਰਾਈ ਨਿੰਦਿਆ ਤੇ ਪਰਾਈ ਚੁਗਲੀ ਜਿਹੜੀ ਆ ਨਾ, ਉਹ ਸੁਣਾਈ ਦੇਣ ਲੱਗ ਪਈ। ਹੁਣ ਇੱਥੇ ਕੀ ਹੋਇਆ ਵੀ ਜਿਹੜੇ ਨਾਮ ਦੇ ਨਾਲ ਪਰਮਾਤਮਾ ਦੇ ਨਾਲ ਸੰਪਰਕ ਜੋੜਨਾ ਸੀ, ਉਹ ਇਹਨੂੰ ਸੁਣਨਾ ਬੰਦ ਹੋ ਗਏ। ਇਹਦਾ ਮਤਲਬ ਕੰਨ ਵੀ ਸੌਂ ਗਏ। ਸਰਵਣ ਸੋਏ ਸੁਣ ਨਿੰਦ ਵਿਚਾਰ। ਕਹਿੰਦੇ ਵੀ ਤੈਨੂੰ ਬਾਕੀ ਤਾਂ ਸਾਰਾ ਕੁਝ ਸੁਣਦਾ, ਸਿਰਫ ਪਰਮਾਤਮਾ ਦਾ ਜਿਹੜਾ ਅੰਦਰ ਨਾਮ, ਜਿਹਨੂੰ ਸਹਿਜ ਧੁਨ ਕਹਿੰਦੇ ਨੇ ਗੁਰਬਾਣੀ ਦੇ ਵਿੱਚ, ਉਹ ਪਰਮਾਤਮਾ ਦੇ ਮੁਖ ਦੀ ਆਵਾਜ਼ ਆ, ਕਹਿੰਦੇ ਤੈਨੂੰ ਉਹ ਸੁਣਨੀ ਬੰਦ ਹੋ ਗਈ।
ਹੁਣ ਮਹਾਰਾਜ ਕਹਿੰਦੇ ਰਸਨਾ, ਜਿਹੜੀ ਰਸਨਾ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਸੀ, ਜਿਹੜੀ ਰਸਨਾ ਦੇ ਨਾਲ ਪਰਮਾਤਮਾ ਦੀ ਉਸਤਤ ਕਰਨੀ ਸੀ, ਜਿਹੜੀ ਰਸਨਾ ਦੇ ਨਾਲ ਪਰਮਾਤਮਾ ਹਰੀ ਦਾ ਹਰ ਰਸ ਪੀਣਾ ਸੀ, ਚੱਖਣਾ ਸੀ, ਕਹਿੰਦੇ ਵੀ ਉਹ ਵੀ ਸੌਂ ਗਈ। ਰਸਨਾ ਸੋਈ ਲੋਭ ਮੀਠੇ ਸਾਦ। ਹੁਣ ਜਿਹੜੀ ਰਸਨਾ ਇਹ ਪਰਾਈ, ਚੁਗਲੀ, ਨਿੰਦਿਆ ਤੇ ਆਹ ਜਿਹੜੇ ਸੰਸਾਰੀ ਪਦਾਰਥ ਨੇ, ਇਹਨਾਂ ਦੇ ਵਿੱਚ ਸੌਂ ਗਈ। ਹੁਣ ਮਹਾਰਾਜ ਕਹਿੰਦੇ ਵੀ ਅੱਗੇ ਮਨ ਦੀ ਗੱਲ ਕਰ ਲਓ, ਜਿਹੜਾ ਇਹ ਨਗਰੀ ਦਾ ਰਾਜਾ ਹੈ, ਮਨ ਉਹ ਸੌਂ ਗਿਆ। ਹੁਣ ਮਨ ਸੌਂ ਕਿਵੇਂ ਗਿਆ? ਮਨ ਮੂਲ ਨੂੰ ਭੁੱਲ ਗਿਆ, ਪਰਮਾਤਮਾ ਤੋਂ ਟੁੱਟ ਗਿਆ। ਜੋ ਪਰਮਾਤਮਾ ਨੇ ਮਨ ਦੇ ਰਹਿਣ ਵਾਸਤੇ ਨਿੱਜ ਘਰ ਬਣਾਇਆ ਸੀ, ਉਹ ਨਿੱਜ ਘਰ ਦਾ ਰਸਤਾ ਭੁੱਲ ਗਿਆ। ਹੁਣ ਮਹਾਰਾਜ ਕਹਿੰਦੇ ਨੇ ਮਨ ਵੀ ਸੁੱਤਾ ਪਿਆ। ਹੁਣ ਜਿਹੜੀ ਨਗਰੀ ਦਾ ਰਾਜਾ ਹੀ ਸੁੱਤਾ ਹੋਇਆ ਹੋਵੇ ਤੇ ਪ੍ਰਜਾ ਨੇ ਕਿੱਥੋਂ ਜਾਗਣਾ? ਹੁਣ ਮਹਾਰਾਜ ਕਹਿੰਦੇ ਨੇ ਮਨ ਸੋਇਆ ਮਾਇਆ ਮਿਸ ਮਾਤ। ਕਹਿੰਦੇ ਮਨ ਵੀ ਸੁੱਤਾ ਪਿਆ। ਹੁਣ ਸਾਨੂੰ ਗੁਰਬਾਣੀ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮਨ ਦਾ ਭੇਦ ਦਿੰਦੀ ਹੈ। ਕਹਿੰਦੇ ਵੀ ਮਨ ਨੂੰ ਜਗਾਓ। ਹੁਣ ਮਨ ਸਾਡਾ ਸੁੱਤਾ ਹੋਇਆ। ਹੁਣ ਮਨ ਨੂੰ ਜਗਾਉਣ ਦਾ ਇੱਕੋ ਹੀ ਇੱਕ ਤਰੀਕਾ, ਉਹ ਹੈ ਪਰਮਾਤਮਾ ਦਾ ਸ਼ਬਦ। ਪੌਣ ਦਾ ਸਹਾਰਾ ਲੈ ਕੇ ਅਸੀਂ ਗੁਰੂ ਦੇ ਸ਼ਬਦ ਦਾ ਸਿਮਰਨ ਕਰਨਾ, ਦ੍ਰਿੜ ਕਰਨਾ, ਭਾਵ ਬਾਰ-ਬਾਰ ਦ੍ਰਿੜ ਕਰਨਾ। ਹੁਣ ਮਨ ਸਾਡਾ ਸੁੱਤਾ ਹੋਇਆ। ਹੁਣ ਜਿਵੇਂ ਤੁਸੀਂ ਸਹਿਜ ਨੂੰ ਆਵਾਜ਼ ਮਾਰੀ, ਨਹੀਂ ਸੁਣੀ, ਫੇਰ ਆਵਾਜ਼ ਮਾਰੀ, ਨਹੀਂ ਸੁਣੀ, ਤੀਜੀ ਵਾਰੀ ਆ ਕੇ ਤੁਸੀਂ ਸਖਤੀ ਕਰੀ, ਥੋੜ੍ਹਾ ਜਿਹਾ ਉਹਨੂੰ ਤਾੜ ਕੇ ਠਾਲਿਆ, ਫਿਰ ਉਹਨੂੰ ਸੁਣਾਈ ਦਿਆ। ਹੁਣ ਮਹਾਰਾਜ ਕਹਿੰਦੇ ਨੇ ਵੀ ਤੇਰੇ ਗਿਆਨ ਇੰਦਰੀ, ਮਨ ਸੁੱਤਾ ਪਿਆ, ਇਹਨੂੰ ਜਗਾਉਣਾ ਪੈਣਾ। ਹੁਣ ਸੁੱਤੇ ਨੂੰ ਜਗਾਉਣ ਵਾਸਤੇ ਤਾਂ ਤੁਸੀਂ ਤਾੜਿਆ ਨਾ। ਬਿਲਕੁਲ। ਹੁਣ ਇਹਨੂੰ ਬਾਰ-ਬਾਰ, ਬਾਰ-ਬਾਰ ਉੱਚੀ ਦ੍ਰਿੜ ਕਰਨਾ ਪਏਗਾ ਸਿਮਰਨ। ਜਦੋਂ ਅਸੀਂ ਪੌਣ ਦਾ ਸਹਾਰਾ ਲੈਣਾ ਆ, ਜਿਹੜਾ ਸਾਨੂੰ ਗੁਰਮੰਤਰ ਮਹਾਰਾਜ ਨੇ ਦਿਆ ਨਾ ਜਪਣ ਵਾਸਤੇ, ਇਹਨੂੰ ਉੱਚੀ ਆਵਾਜ਼ ਦੇ ਵਿੱਚ ਜਪਣਾ ਪਏਗਾ ਤਾਂ ਜੋ ਮਨ ਨੂੰ ਸੁਣ ਜੇ। ਹੁਣ ਜਦੋਂ ਆਪਾਂ ਸਿਮਰਨ ਦੇ ਨਾਲ ਜੁੜਦੇ ਹਾਂ, ਉਦੋਂ ਜਦੋਂ ਆਪਾਂ ਸਿਮਰਨ ਕਰਦੇ ਹਾਂ ਤਾਂ ਲੋਕ ਕਹਿੰਦੇ ਨੇ ਵੀ ਇਹ ਜਿਹੜਾ ਸਿਮਰਨ ਕਰਦੇ ਆ ਵੀ ਪਰਮਾਤਮਾ ਕਿਹੜਾ ਬੋਲਾ ਜਿਹੜਾ ਤੁਸੀਂ ਉਹਨੂੰ ਸੁਣਾਉਣਾ। ਹੁਣ ਇੱਥੇ ਪਰਮਾਤਮਾ ਬੋਲਾ ਨਹੀਂ ਹੈ। ਬੋਲਾ, ਅੰਨ੍ਹਾ ਤੇ ਗੂੰਗਾ ਸਾਡਾ ਮਨ ਹੈ। ਮਹਾਰਾਜ ਨੇ ਜਿਵੇਂ ਗੁਰਬਾਣੀ ਸਾਨੂੰ ਸਮਝਾਇਆ ਨਾ, ਕਹਿੰਦੇ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ। ਕਹਿੰਦੇ ਵੀ ਬਾਕੀ ਤਾਂ ਤੈਨੂੰ ਸਾਰਾ ਕੁਝ ਸੁਣਦਾ ਹੈ, ਪਰ ਜੋ ਅੰਦਰ ਪਰਮਾਤਮਾ ਸਾਡੇ, ਉਹਦੇ ਨਾਮ ਦਾ, ਉਹਦੇ ਮੁਖ ਦੀ ਆਵਾਜ਼ ਜਿਹੜੀ ਸਾਡੇ ਅੰਦਰ ਸਹਿਜ ਧੁਨ ਚੱਲਦੀ ਹੈ ਨਾ, ਕਹਿੰਦੇ ਉਹ ਨਹੀਂ ਤੈਨੂੰ ਸੁਣਦੀ, ਬਾਕੀ ਦਾ ਸੰਸਾਰ ਹੀ ਸਾਰਾ ਕੁਝ ਸੁਣਦਾ ਹੈ।
ਹੁਣ ਮਨ ਨੇ ਕੀ ਕੀਤਾ? ਜਿਹੜੀ ਮਨ ਨੇ ਇੱਥੇ ਗੱਲ ਝੂਠ ਆ, ਉਹਨੂੰ ਸੱਚ ਕਰ ਬੈਠਿਆ, ਜਿਹੜੀ ਸੱਚ ਆ, ਉਹਨੂੰ ਝੂਠ ਕਰ ਬੈਠਿਆ। ਹੁਣ ਇਹ ਸੰਸਾਰ ਗੁਰਬਾਣੀ ਦੱਸਦੇ ਆ ਵੀ ਇਹ ਝੂਠ ਹੈ। ਅਸੀਂ ਇੱਥੇ ਆਏ ਹਾਂ, ਕੁਛ ਸਮਾਂ ਖੇਲਣਾ, ਖੇਲ ਕੇ ਚਲੇ ਜਾਣਾ। ਪਰ ਜੋ ਸੱਚ ਆ, ਉਹਨੂੰ ਅਸੀਂ ਝੂਠ ਕਰ ਮੰਨ ਬੈਠੇ ਹਾਂ। ਹੁਣ ਇਹ ਮਨ ਨੂੰ ਜਗਾਉਣ ਵਾਸਤੇ ਪੌਣ ਦਾ ਸਹਾਰਾ ਲੈ ਕੇ ਸਾਨੂੰ ਗੁਰਮੰਤਰ ਜਪਣਾ ਪੈਣਾ। ਹੋਰ ਕੋਈ ਦਵਾਈ ਨਹੀਂ, ਹੋਰ ਕੋਈ ਤਰੀਕਾ ਨਹੀਂ ਜਿਹੜਾ ਮਨ ਨੂੰ ਜਗਾਇਆ ਜਾ ਸਕੇ। ਹੁਣ ਜਿਵੇਂ ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਬਚਨ ਕੀਤੇ ਨੇ ਨਾ, ਕਹਿੰਦੇ, "ਸਿਮਰ ਸਿਮਰ ਸਿਮਰ ਗੁਰ ਆਪਣਾ, ਸੋਇਆ ਮਨ ਜਗਾਈ।" ਹੁਣ ਜਿਵੇਂ ਤੁਸੀਂ ਆਵਾਜ਼ ਮਾਰੀ ਹੈ ਨਾ ਉਹਨੂੰ ਵੀ ਸਹਿਜ ਉੱਠੋ, ਉੱਠੋ, ਸਕੂਲ ਜਾਣਾ, ਹਨਾ, ਉਹਨੂੰ ਫਿਰ ਸੁਣਾਈ ਦਿਆ ਜਦੋਂ ਅਸੀਂ ਉੱਚੀ ਬੋਲੇ। ਹੁਣ ਮਹਾਰਾਜ ਕਹਿੰਦੇ ਵੀ ਆਹ ਨਾਮ ਸਿਮਰਨ ਜਪੇ ਬਿਨਾ ਮਨ ਨੇ ਨਹੀਂ ਜਗਣਾ। ਹੁਣ ਅਸੀਂ ਮਨ ਨੂੰ ਜਗਾਉਣਾ। ਹੁਣ ਭਾਵੇਂ ਅਸੀਂ ਨੀਂਦ ਦੇ ਵਿੱਚੋਂ ਜਾਗ ਤਾਂ ਜਾਂਦੇ ਹਾਂ, ਪਰ ਗੁਰਮੁਖ ਪਿਆਰਿਓ, ਗੁਰਬਾਣੀ ਫੇਰ ਵੀ ਸਾਨੂੰ ਕਹਿੰਦੀ ਹੈ ਵੀ ਭਾਵੇਂ ਨੀਂਦ ਦੇ ਵਿੱਚੋਂ ਜਾਗ ਤਾਂ ਪਿਆ, ਪਰ ਫੇਰ ਵੀ ਕੀ ਕਰਿਆ? ਉੱਠਿਆ, ਨਿੰਦਿਆ, ਚੁਗਲੀ, ਈਰਖਾ, ਦੁਵਿਧਾ, ਨਫ਼ਰਤ ਦੇ ਵਿੱਚ ਚਲਾ ਗਿਆ। ਹੁਣ ਮਹਾਰਾਜ ਨੇ ਇਹ ਕਹਿ ਦਿੱਤਾ, ਕਹਿੰਦੇ, "ਜਾਗਣ ਤੇ ਸੁਪਨਾ ਭਲਾ, ਵਸੀਐ ਪ੍ਰਭ ਕੈ ਸੰਗ।" ਕਹਿੰਦੇ ਫਿਰ ਇਦੋਂ ਤਾਂ ਸੁੱਤਾ ਹੀ ਚੰਗਾ ਸੀ, ਕਮ ਸੇ ਕਮ ਸੁੱਤਾ ਪਿਆ ਕਿਸੇ ਦੀ ਨਿੰਦਿਆ ਚੁਗਲੀ ਤਾਂ ਨਹੀਂ ਤਾਂ ਕਰਦਾ। ਸੋ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਸੌਣੇ ਵਾਲਾ ਕੌਣ ਹੈ। ਸੌਣੇ ਵਾਲਾ ਮਨ।
ਮਨ।
ਹੁਣ ਆਪਾਂ ਨੇ ਕਿਹਨੂੰ ਜਗਾਉਣਾ ਹੈ? ਮਨ ਨੂੰ। ਜਗਾਉਣਾ ਕਿਵੇਂ ਹੈ? ਗੁਰੂ ਦੇ ਸ਼ਬਦ ਦੁਆਰਾ।
ਬਿਲਕੁਲ।
ਆਓ ਫਿਰ ਆਪਾਂ ਦੇਖੀਏ ਮਨ ਨੂੰ ਜਗਾ ਕੇ।
ਬਿਲਕੁਲ ਜੀ।
ਚਲੋ ਜੀ, ਸਾਰੇ ਹੀ ਆਪਾਂ ਫਿਰ ਜਦੋਂ ਮਨ ਨੂੰ ਜਗਾਉਣਾ ਨਾ, ਆਹ ਨੇਤਰ ਬੰਦ ਕਰਨੇ ਨੇ, ਆਪਣੀ ਰਸਨਾ ਦੁਆਰਾ ਬੋਲਣਾ ਤੇ ਆਹ ਕੰਨਾਂ ਦੁਆਰਾ ਆਪਣੀ ਸੁਣਨਾ, ਫਿਰ ਜਿਹੜਾ ਇਹ ਮਨ ਜਾਗੇਗਾ। ਚਲੋ ਆਪਾਂ ਸਾਰੇ, ਮਹਾਰਾਜ ਕਿਰਪਾ ਕਰੇ। ਵਾਹਿਗੁਰੂ, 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 ਵਾਹਿਗੁਰੂ।